ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਪੰਜਾਬ ਸਰਕਾਰ ਵੱਲੋਂ ਜਿੱਥੇ ਸੂਬੇ ਵਿੱਚ ਨਸ਼ਾ ਮੁਕਤ ਕਰਨ ਦੇ ਲਈ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਦੇ ਵਿਰੁੱਧ ਕਾਰਵਾਈ ਕਰਦਿਆਂ ਜੰਗੀ ਪੱਧਰ ਤੇ ਕੀਤੀ ਜਾ ਰਹੀਆਂ ਹਨ, ਜਿਸ ਦੇ ਅੱਜ ਜ਼ਿਲ੍ਹਾ ਸੰਗਰੂਰ ਦੇ ਦੇਖਣ ਨੂੰ ਮਿਲੀ, ਜਿੱਥੇ ਸੰਗਰੂਰ ਦੇ ਵਿੱਚ ਰਾਮ ਨਗਰ ਬਸਤੀ ਉੱਭੇਵਾਲ ਰੋਡ ਉੱਪਰ ਨਸ਼ਾ ਤਸਕਰਾਂ ਦੇ ਵੱਲੋਂ ਉਸਾਰੀ ਨਜਾਇਜ਼ ਮਕਾਨ ਢਾਏ ਗਏ ਹਨ। ਇਸ ਸੰਬੰਧੀ ਜ਼ਿਲ੍ਹਾ ਪੁਲਿਸ ਮੁਖੀ ਸਰਤਾਜ ਸਿੰਘ ਚਹਿਲ ਨੇ ਦੱਸਿਆ ਕਿ ਮੁਲਜ਼ਮ ਕਾਕਾ ਸਿੰਘ ਵਾਸੀ ਰਾਮਨਗਰ ਬਸਤੀ ਦਾ ਰਹਿਣ ਵਾਲਾ ਹੈ ਸੀ, ਜਿਸ ਦੇ ਉੱਪਰ ਤਿੰਨ ਐਨਡੀਪੀਐਸ ਐਕਟ ਦੇ ਤਹਿਤ ਪਰਚੇ ਸਨ ਅਤੇ ਤਿੰਨ ਐਕਸਾਈਜ਼ ਤਿੰਨ ਕੇਸ ਦਰਜ ਹਨ ਅਤੇ ਇਸ ਸੰਬੰਧੀ ਉਹਨਾਂ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਹਨ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਨੂੰ ਅਪਣਾਇਆ ਜਾ ਰਿਹਾ ਹੈ ਅਤੇ ਨਸ਼ਿਆਂ ਦੇ ਤਹਿ ਤਸਕਰਾਂ ਦੇ ਖਿਲਾਫ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਜਿਹੜੇ ਨੌਜਵਾਨ ਛੱਡ ਕੇ ਚੰਗੇ ਰਾਹ ਜਾਣਾ ਚਾਹੁੰਦੇ ਹਨ, ਉਹਨਾਂ ਨੂੰ ਆਉਣ ਲਈ ਪੰਜਾਬ ਸਰਕਾਰ ਹਰ ਹਾਲ ਵਿੱਚ ਮਦਦ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਸਰਕਾਰ ਨਸ਼ਾ ਛੁਡਾਊ ਮੁੜ ਵਸੇਬਾ ਕੇਂਦਰ ਕਾਰਜਸ਼ੀਲ ਹਨ। ਚਹਿਲ ਐਸਐਸਪੀ ਚਹਿਲ ਨੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਨਸ਼ਾ ਵੇਚਣ ਦਾ ਕੰਮ ਛੱਡ ਦੇਣਾ, ਨਹੀਂ ਤਾਂ ਉਹਨਾਂ ਦੇ ਵਿਰੁੱਧ ਉਹੋ ਜਿਹੀ ਕਾਰਵਾਈ ਕੀਤੀਆਂ ਜਾਣਗੀਆਂ। ਨਸ਼ਾ ਤਸਕਰਾਂ ਨੂੰ ਸੂਬੇ ਦੀ ਜਵਾਨੀ ਨੂੰ ਕਰਾਹ ਪਾਇਆ ਹੋਇਆ ਹੈ। ਪੰਜਾਬ ਸਰਕਾਰ ਜਵਾਨੀ ਨੂੰ ਬਚਾਉਣ ਦੇ ਲਈ ਪੂਰੀ ਤਰ੍ਹਾਂ ਦ੍ਰਿੜ ਹੈ। ਉਹਨਾਂ ਨੇ ਕਿਹਾ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਨਿਰੰਤਰ ਕਾਰਵਾਈਆਂ ਜਾਰੀ ਹਨ ਅਤੇ ਇਹਨੂੰ ਕਾਰੋਬਾਰ ਨੂੰ ਰੋਕਣ ਦੇ ਲਈ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਦੇ ਨਾਲ ਨਜ਼ਰ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਰਨੈਲ ਸਿੰਘ ਡੀਐਸਪੀ ਪੀਵੀਆਈ ਅਤੇ ਐਸਐਚਓ ਥਾਣਾ ਸਿਟੀ ਇੰਸਪੈਕਟਰ ਕਸ਼ਮੀਰ ਸਿੰਘ ਸਮੇਤ ਵੱਖ ਅਧਿਕਾਰੀ ਮੌਜੂਦ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਨਵਨੀਤ ਸਿੰਘ ਵੀ ਖੜੇ ਆ ਰਹੇ ਹਨ। ਆਫੀਸਰਾਂ ਵੱਲੋਂ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਘਰ ਦੇ ਢਾਇਆ ਜਾ ਰਿਹਾ ਹੈ ਅਤੇ ਕਿਵੇਂ ਘਰ ਦੇ ਪਹਿਲਾਂ ਗੇਟ ਤੋੜੇ ਜਾ ਰਹੇ ਹਨ ਅਤੇ ਪੂਰੀ ਤਰ੍ਹਾਂ ਤਹਿਸ ਨਹਿਸ ਕੀਤੇ ਜਾ ਰਹੇ ਹਨ। ਜਦੋਂ ਦੇਖ ਰਹੇ ਹਾਂ ਪੰਜਾਬ ਦੇ ਵੱਖੋ ਵੱਖ ਸੂਬਿਆਂ ਵਿੱਚ ਪੰਜਾਬ ਪੁਲਿਸ ਵੱਲੋਂ ਇਸ ਦੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਨਜ਼ਰ ਆ ਰਹੇ ਹਨ, ਜਿਹਦੇ ਪਰਿਵਾਰ ਵੱਲੋਂ ਰੋਕਿਆ ਜਾ ਰਿਹਾ ਹੈ, ਪਰ ਪੰਜਾਬ ਪੁਲਿਸ ਵੱਲੋਂ ਘਰ ਨੂੰ ਢਾਇਆ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਐਸਐਸਪੀ ਸਰਤਾਜ ਚਹਿਲ।
ਪੀਲਾ ਪੰਜਾ ਚਲਾਇਆ ਗਿਆ, ਕਿੰਨੇ ਇਹਨਾਂ ਦੇ ਖਿਲਾਫ ਮਾਮਲੇ ਦਰਜ ਨੇ ਤੇ ਕਿਸ ਤਰ੍ਹਾਂ ਦੇ ਮਾਮਲੇ ਨੇ?
ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਲੀਗਲ ਸਟਰਕਚਰ ਆਪਣੇ ਪਿੱਛੇ ਬਣਿਆ ਹੋਇਆ ਹੈਗਾ, ਇਸ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ ਤੇ ਇਹ ਬਿਲੋਂਗ ਕਰਦਾ ਹੈਗਾ ਬਲ ਇਹ ਕਾਕਾ ਸਿੰਘ ਨੂੰ ਤੇ ਬਲਜੀਤ ਕੌਰ- ਕੌਰ ਉਰਫ ਗੱਗੀ ਨੂੰ। ਤੇ ਜਿਹੜਾ ਕਾਕਾ ਸਿੰਘ ਹੈ, ਉਸ ਤੇ ਸੱਤ ਐਫ ਆਈ ਆਰ ਪਹਿਲਾਂ ਦਰਜ ਨੇ ਤੇ ਜਿਹੜਾ ਜਿਹੜੀ ਬਲਜੀਤ ਕੌਰ ਉਰਫ ਗੱਗੀ ਹੈ, ਉਸ ਤੇ ਛੇ ਐਫ ਆਈ ਆਰ ਦਰਜ ਨੇ। ਕੁੱਲ ਮਿਲਾ ਕੇ ਇਸ ਕਪਲ ਤੇ ਤੇਰਾਂ N D P S ਦੀ ਐਫ ਆਈ ਆਰ ਦਰਜ ਨੇ। ਤੇ ਕਿਉਂਕਿ ਇਸ ਮੁਹੱਲੇ 'ਚ ਪਹਿਲਾਂ ਵੀ ਸ਼ਿਕਾਇਤ ਆਈ ਹੈ ਕਿ ਐਨ ਡੀ ਪੀ ਐਸ ਦੀ ਤਰਕ ਤਸਕਰੀ ਹੁੰਦੀ ਹੈ, ਇਸ ਲਈ ਅੱਜ ਅਸੀਂ ਲਾਅ ਐਂਡ ਆਰਡਰ ਸਪੋਰਟ ਵਾਸਤੇ ਇੱਥੇ ਮੌਜੂਦ ਹਾਂ।
ਸਰ, ਪਰਿਵਾਰ ਕਹਿ ਰਿਹਾ ਜੀ ਕਿ ਅਸੀਂ ਨਸ਼ਾ ਨਹੀਂ ਵੇਚਦੇ, ਵੀ ਬਹੁਤ ਟਾਈਮ ਤੋਂ ਅਸੀਂ ਤਾਂ ਇਹ ਕੋਈ ਕੰਮ ਨਹੀਂ ਕੀਤਾ, ਕਿਉਂਕਿ ਜਿਹੜੇ ਪਰਿਵਾਰ ਦਾ ਅ, ਘਰ ਦਾ ਜਿਹੜਾ ਘਰ ਵਾਲਾ ਇਹਨਾਂ ਦਾ, ਉਹ ਵੀ ਜੇਲ੍ਹ ਦੇ ਅੰਦਰ ਹੀ ਹੈ ਤੇ ਸਾਡੇ ਉੱਤੇ ਧੱਕੇ ਨਾਲ ਜਿਹੜੇ ਪਰਚੇ ਦਰਜ ਕੀਤੇ ਗਏ ਨੇ।
ਲੇਟੈਸਟ ਵੀ ਐਫ ਆਈ ਆਰ ਹੈਗੀ ਜੀ ਦਰਜ ਇਸ ਸਾਲ ਦੀ ਵੀ, ਤੇ ਇਸ ਲਈ ਹੀ ਉਹ ਦਿਖਾਉਂਦਾ ਹੈ ਕਿ ਜੋ ਰਿਪੀਟਿਡ ਕੰਪਲੇਂਟਸ ਆ ਰਹੀਆਂ ਹੈਗੀਆਂ, ਉਹਨਾਂ ਦਾ ਕੋਈ ਬੇਸਿਸ ਹੈ।
ਜਿਹੜੇ ਨਵੇਂ ਐਫ ਆਈ ਆਰ ਦਰਜ ਨੇ, ਉਹ ਵੀ ਐਨਡੀਪੀ ਐਕਟ ਦੀਆਂ ਹੀ ਨੇ ਜੀ?
ਜੀ, ਉਹ ਵੀ ਹੈਗੀ ਹੈ, ਐਕਸਾਈਜ਼ ਦੀ ਵੀ ਹੈਗੀ ਹੈ।
ਠੀਕ ਹੈ।